ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਸੀਂ ਦੇਖਦੇ ਹੋਵੋਗੇ ਪਿੱਛੇ ਖੇਤ ਨੇ। ਹਾਂਜੀ, ਤੇ ਅੱਜ ਮੈਂ ਆਇਆ ਹੋਇਆ ਬਾਈ ਧਰਮੀ ਤੁੰਗਾ ਕੋਲ। ਅਸੀਂ ਗਏ ਹੋਏ ਸੀ ਰਾਸਤੇ ਅੱਗੇ ਗਏ ਹੋਏ ਸੀ, ਰਾਸਤੇ 'ਚ ਵਾਪਸ ਸਾਨੂੰ ਮਿਲ ਗਏ ਬਾਈ ਧਰਮੀ ਤੁੰਗਾ ਤੇ ਕਰਦੇ ਆਂ ਬਾਈ ਨਾਲ ਗੱਲਾਂ ਬਾਤਾਂ ਤੇ ਸੁਣਦੇ ਆਂ ਗਾਣੇ, ਗਾਇਕ ਵੀ ਨੇ ਤੇ ਗੀਤਕਾਰ ਵੀ ਨੇ। ਤੇ ਤੁਸੀਂ ਗਾਣਾ ਸੁਣਿਆ ਹੋਊ ਗਾਲ ਨਹੀਂ ਕੱਢੀ ਦੀ ਰਵਿੰਦਰ ਗਰੇਵਾਲ ਨਾਲ। ਤੇ ਕਰਦੇ ਆਂ ਬਾਈ ਨਾਲ ਗੱਲ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੋਰ ਬਾਈ ਜੀ, ਕਿੱਦਾਂ ਫੈਮਿਲੀ?
ਗੁੱਡ ਹੈ ਵੀਰੇ, ਕਿਰਪਾ ਵਾਹਿਗੁਰੂ ਦੀ।
ਤੇ ਆਪਣਾ ਗਾਣਾ ਆਇਆ ਸੀ ਗਾਲ ਨਹੀਂ ਕੱਢੀ ਦੀ ਰਵਿੰਦਰ ਗਰੇਵਾਲ ਨਾਲ, ਤੇ ਉਹ ਤਾਂ ਮੈਂ ਸੁਣਿਆ, ਬਾਕੀ ਹੋਰ ਗਾਣੇ ਕਿਹੜੇ ਕਿਹੜੇ ਆਏ ਸੀਗੇ?
ਹਾਂਜੀ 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 ਵੀਰੇ।
ਇੱਕ ਤੁਹਾਡਾ ਧਾਰਮਿਕ ਗਾਣਾ ਵੀ ਆਇਆ ਸੀ।
ਹਾਂਜੀ ਹਾਂਜੀ, ਗਾਣੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਆਏ ਨੇ ਜੀ, ਜਿਵੇਂ ਜੱਟ ਦਾ ਕੁੜਤਾ ਟਾਕੀਆਂ ਵਾਲਾ ਨਵਾਂ ਸਵਾਇਆ ਨਹੀਂ ਜਾਂਦਾ, ਹਰਪ੍ਰੀਤ ਢਿੱਲੋਂ ਦਾ ਸੋਹਣਾ ਪੁੱਤ, ਬਾਰੀਆਂ 'ਚ ਪਰਦੇ ਹਟਾ ਲਏ ਗੋਰੀ ਨੇ, ਹੈ ਨਾ, ਬੋਤਲ, ਪ੍ਰੀਤ ਬਰਾੜ ਦਾ ਨੱਕ ਨਾਲ ਜੀਭ ਲਵਾ ਦੂੰ ਮੈਂ ਲੰਡਰਾਂ ਦੇ ਟੋਲੇ ਦੀ, ਮਿਸ ਪੂਜਾ ਦਾ ਤੀਜੇ ਦਿਨ ਤੂੰ ਕਰ ਦਿੰਦਾ ਹੈਗਾ ਖੜਕੇ ਦੜਕੇ, ਬਹੁਤ ਜਾਣੀ ਕਿ ਟਾਈਮ ਟਾਈਮ ਤੇ ਹੈ ਨਾ ਜੀ, ਗਾਣੇ ਵਧੀਆ ਰਹੇ ਨੇ ਵਾਹਿਗੁਰੂ ਦੀ ਕਿਰਪਾ ਨਾਲ।
ਹਾਂ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਤੇ ਬਾਕੀ ਹੁਣ ਬਾਈ ਨੂੰ ਮਿਲੇ ਆ ਤੇ ਆਪਣਾ ਵੀ ਕਰਦੇ ਆ ਪੇਸ਼ਕਸ਼ੀਆਂ ਬਾਈ ਨਾਲ, ਬਾਈ ਦੀ ਸਪੋਰਟ ਨਾਲ ਆਪਾਂ ਵੀ ਜਿਹੜੇ ਇਹ ਲਾਈਨ ਦੇ ਵਿੱਚ ਆ ਰਹੇ ਆ ਤੇ ਆਪਾਂ ਮਤਲਬ ਜਿਹੜਾ ਚੈਨਲ ਸ਼ੁਰੂ ਕਰ ਰਹੇ ਆ ਇੱਕ ਮਿਊਜ਼ਿਕ ਚੈਨਲ, ਉਹ ਤੇ ਵੀ ਨਵੇਂ ਨਵੇਂ ਗਾਣੇ ਅਸੀਂ ਲੈ ਕੇ ਆਵਾਂਗੇ, ਹਨਾ ਬਾਈ ਜੀ?
ਹਾਂਜੀ ਹਾਂਜੀ ਵੀਰੇ, ਪੂਰੀ ਪੂਰੀ ਬਾਬਾ, ਜਿੰਨੇ ਜੋਗੇ ਹੈਗਾ ਪੂਰੀ ਕਰਾਂਗੇ।
ਕਰੋਗੇ ਛੋਟੇ ਭਰਾ ਦੀ ਸਪੋਰਟ? ਤੇ ਹਾਂਜੀ, ਤੇ ਅੱਜ ਕੋਈ ਫਿਰ ਗਾਣਾ ਹੋ ਜੇ, ਇੱਕ ਕਿਸਾਨੀ ਵਾਲਾ ਗਾਣਾ ਸੀ ਤੁਹਾਡਾ, ਉਹ ਸੁਣਾਓ ਫਿਰ ਅੱਜ।
ਹਾਂਜੀ ਗਾਣਾ, ਹਾਂ ਗਾਣਾ ਸੁਣਾ ਦਿੰਦੇ ਆ ਜੀ। ਹਾਂਜੀ। ਉਹ ਸਿਰ ਉੱਤੇ ਹੁੰਦਾ ਨਾ ਲੱਖਾਂ ਦਾ ਕਰਜ਼ਾ, ਖੁਦਕੁਸ਼ੀ ਕਰਕੇ ਨਾ ਕੋਈ ਮਰਦਾ। ਵਿਹੜਿਆਂ 'ਚ ਕਦੇ ਵੀ ਨਾ ਪੈਂਦੇ ਕੀਰਨੇ, ਖੁਸ਼ੀਆਂ ਦੀ ਹਰ ਪਾਸੇ ਲੋਰ ਹੋਣੀ ਸੀ। ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਓਏ ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਕੁੜਤੇ ਦੇ ਉੱਤੇ ਹੁੰਦੀਆਂ ਨਾ ਟਾਕੀਆਂ, ਓਏ ਪੈਰਾਂ ਵਿੱਚ ਹੁੰਦੀਆਂ ਨਾ ਵਿਆਹੀਆਂ ਪਾਟੀਆਂ। ਸੀਰੀ ਨੇ ਵੀ ਸ਼ੀਸ਼ੇ ਵਾਂਗੂ ਸਾਫ਼ ਰਹਿਣਾ ਸੀ, ਕੱਢਵੀਂ ਜੁੱਤੀ ਦੀ ਲਿਸ਼ਕੋਰ ਹੋਣੀ ਸੀ। ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਉਹ ਜੱਟੀ ਵੀ ਨਾ ਗੋਹੇ ਨਾਲੇ ਮੱਥਾ ਮਾਰਦੀ, ਓਏ ਰੀਝ ਪੂਰੀ ਹੁੰਦੀ ਧੀ ਮੁਟਿਆਰ ਦੀ। ਦਾਰੇ ਵਾਂਗੂ ਪੁੱਤ ਖਾੜਿਆਂ 'ਚ ਘੁਲਦਾ, ਇੰਨੀ ਵੀ ਨਾ ਸਿਹਤ ਕਮਜ਼ੋਰ ਹੋਣੀ ਸੀ। ਉਹ ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਉਹ ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਧਰਮੀ ਨੇ ਸੋਹਣਾ ਘਰ ਪਾ ਲੈਣਾ ਸੀ, ਪਿੰਡ ਤੁੰਗਾ ਸ਼ੌਂਕ ਕੋਈ ਪੁਗਾ ਲੈਣਾ ਸੀ। ਓਏ ਗੱਡਿਆਂ ਦੇ ਕੋਲੋਂ ਖਹਿੜਾ ਛੁੱਟ ਜਾਣਾ ਸੀ, ਥੱਲੇ ਗੱਡੀ ਨਵੀਂ ਤੇ ਨਿਕੋਰ ਹੋਣੀ ਸੀ। ਓਏ ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਉਹ ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਉਹ ਫਸਲਾਂ ਦੇ ਮੁੱਲ ਮੱਲ ਸਹੀ ਮਿਲਦੇ, ਜ਼ਿੰਦਗੀ ਜੱਟਾਂ ਦੀ ਫੇਰ ਹੋਰ ਹੋਣੀ ਸੀ। ਐਸੀ ਬਾਬਾ ਜੀ।
ਤੇ ਕਿਵੇਂ ਲੱਗਿਆ ਜੀ ਗਾਣਾ, ਜਰੂਰ ਦੱਸਿਓ। ਤੇ ਇੱਕ ਕੰਬੀਨੇਸ਼ਨ ਤੁਸੀਂ ਜਰੂਰ ਉੱਥੋਂ ਦੇਖਿਆ ਹੋਣਾ, ਬਾਈ ਦਾ ਨਾਂ ਧਰਮੀ ਤੇ ਮੇਰਾ ਨਾਂ ਧਰਮਾ।
ਕਿਆ ਬਾਤ ਹੈ।
ਤੇ ਸਾਡੀ ਜਾਣੀ ਕਿ ਰਾਸ਼ੀ ਵੀ ਇੱਕੋ ਜਿਹੀ ਮਿਲ ਗਈ ਸਾਨੂੰ। ਤੇ ਹੁਣ ਜੋ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਅਸੀਂ ਆ ਰਹੇ ਹਾਂ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜਰੂਰ ਕਰਨਾ। ਤੇ ਬਾਈ ਇੱਕ ਜਾਂਦੇ ਜਾਂਦੇ ਕੁਝ ਸ਼ੇਅਰ ਹੋ ਜੇ।
ਤੇ ਜਾਂਦੇ ਜਾਂਦੇ ਬਸ ਇੱਕ ਗੀਤ ਹੋਰ ਸੁਣਾ ਦੇਣਾ ਜੀ, ਮੁਖੜਾ ਮੁਖੜਾ ਸੁਣਾ ਦੇਣਾ।
ਹਾਂ, ਮੁਖੜਾ ਸੁਣਾ ਦਿਓ ਥੋੜਾ ਜਿਹਾ ਕੋਈ।
ਉਹ ਡਾਲਰ ਤਾਂ ਹੁਣ ਬਹੁਤ ਕਮਾ ਲਏ, ਉਹ ਡਾਲਰਾਂ ਤੋਂ ਵੱਧ ਸੁੱਖ ਗਵਾ ਲਏ। ਕੀਤੀ ਕੋਸ਼ਿਸ਼ ਮੈਂ ਲੱਖ ਵਾਰ, ਨਾ ਯਾਦਾਂ ਭੁੱਲਦੀਆਂ। ਪਰਦੇਸ ਚ ਰੋਂਦਾ ਦਿਲ ਮੇਰਾ, ਓਏ ਪਿੰਡ ਮਾਂ ਦੀਆਂ ਅੱਖਾਂ ਡੁੱਲਦੀਆਂ। ਪਰਦੇਸ ਚ ਰੋਂਦਾ ਦਿਲ ਮੇਰਾ, ਓਏ ਪਿੰਡ ਮਾਂ ਦੀਆਂ ਅੱਖਾਂ ਭੁੱਲਦੀਆਂ।
ਹਾਂਜੀ, ਵੀਡੀਓ ਕਿੱਦਾਂ ਲੱਗੀ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਈ ਦਾ ਪੇਜ ਦਾ ਨਾਮ ਹੈਗਾ ਧਰਮੀ ਤੁੰਗਾ ਤੇ YouTube channel ਵੀ ਧਰਮੀ ਤੁੰਗਾ, ਤੇ ਉਹਨੂੰ ਵੀ ਸਬਸਕ੍ਰਾਈਬ ਤੇ ਫੋਲੋ ਕਰਨਾ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜਲਦੀ। ਰੱਬ ਰਾਖਾ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।